ਬਹੁਤਿਆਂ ਸਿਆਣਿਆਂ ਤੇ ਬਹੁਤਿਆਂ ਨਿਆਣਿਆਂ ਨੂੰ ਅਕਲਾਂ ਨਹੀਂ ਦੇ ਹੋਣੀਆਂ। ਹੋ ਜਿਹਨੂੰ ਪੱਕੀਆਂ ਪਕਾਈਆਂ ਹੋਣ ਮਿਹਨਤਾਂ ਪਰਾਈਆਂ, ਖੁਦ ਕੀਤੀਆਂ ਕਿੱਥੇ ਹੀ ਹੋਣੀਆਂ। ਹੋ ਜਿਹਨੂੰ ਦਿਸਦਾ ਨਹੀਂ ਰੱਬ, ਉਹ ਤਾਂ ਸਾਰਿਆਂ ਲਈ ਜੱਬ ਨਾਲੇ ਕਰਦਾ ਅਨਹੋਣੀਆਂ। ਬਹੁਤਿਆਂ ਨਿਆਣਿਆਂ ਤੇ ਬਹੁਤਿਆਂ ਸਿਆਣਿਆਂ ਨੂੰ ਅਕਲਾਂ ਨਹੀਂ ਦੇ ਹੋਣੀਆਂ। ਅਣਖਾਂ ਦੇ ਬੂਹੇ ਬੰਦ, ਭਾਈਆਂ ਵਿੱਚ ਹੋ ਜੇ ਕੰਧ, ਟੱਬਰਾਂ 'ਚ ਪੈ ਜਾਂਦੇ ਨੇ ਪਾੜ ਵਈ। ਮਾਪਿਆਂ ਦੀ ਜੂਨ ਤਾਂ ਹੈ ਆਪੇ ਬੁਰੀ ਹੋਣੀ, ਕਰਤੂਤਾਂ ਪੱਖੋਂ ਮਾੜੀ ਹੋਈ ਔਲਾਦ ਵਈ। ਮਾਪਿਆਂ ਦੀ ਜੂਨ ਤਾਂ ਹੈ ਆਪੇ ਬੁਰੀ ਹੋਣੀ, ਕਰਤੂਤਾਂ ਪੱਖੋਂ ਮਾੜੀ ਹੋਈ ਔਲਾਦ ਵਈ। ਹੋ ਸਬਰਾਂ ਦੇ ਘੁੱਟ ਕੇ ਨੇ ਭਰਨੇ ਪਰਮ, ਜਦ ਨਸ਼ੇ ਦੇ ਪਿਆਲੇ ਨੇ ਜ਼ਮੀਰਾਂ ਖੋਹ ਲਈਆਂ। ਬਹੁਤਿਆਂ ਨਿਆਣਿਆਂ ਤੇ ਬਹੁਤਿਆਂ ਸਿਆਣਿਆਂ ਨੂੰ ਅਕਲਾਂ ਨਹੀਂ ਦੇ ਹੋਣੀਆਂ।
ਬਹੁਤ ਖੂਬ ਬਾਈ ਜੀ, ਬਹੁਤ ਕਮਾਲ ਦੀ ਗੱਲ ਆ।
ਬਹੁਤ ਬਹੁਤ
ਇਹ ਡਾਕਟਰ ਤੇਜਿੰਦਰ ਸਿੰਘ ਨੇ। ਡਾਕਟਰ ਤੇਜਿੰਦਰ ਸਿੰਘ ਦਾ ਪੰਜਾਬੀ ਗਾਇਕੀ ਦੇ ਵਿੱਚ ਹਾਲੇ ਸਥਾਪਤੀ ਵਾਲਾ ਨਾਂ ਨਹੀਂ ਆ, ਪਰ ਜਿੰਨੀਆਂ ਇਸ ਬੰਦੇ ਨੇ, ਇਸ ਨੌਜਵਾਨ ਨੇ, ਇਸ ਵੀਰ ਨੇ ਡਿਗਰੀਆਂ ਕੀਤੀਆਂ, ਅਸੀਂ ਓਨੀਆਂ ਕਿਤਾਬਾਂ ਸਾਹਿਤ ਦੀਆਂ ਵੀ ਨਹੀਂ ਪੜ੍ਹੀਆਂ ਹੋਣੀਆਂ। ਇਹ ਅਧਿਆਪਕ ਆ ਡਾਕਟਰ ਤੇਜਿੰਦਰ ਸਿੰਘ, ਇਸ ਵੇਲੇ ਮਿਊਜ਼ਿਕ ਦੀ ਸਿੱਖਿਆ ਦਿੰਦੇ ਆ, ਇਸ ਵੇਲੇ ਤਬਲੇ ਦੀ ਸਿੱਖਿਆ ਦਿੰਦੇ, ਬਹੁਤ ਸਾਰੇ ਸਾਜ਼ ਸਿਖਾਉਂਦੇ ਆ। ਵੈਸੇ ਤਾਂ ਅੱਜ ਕੱਲ੍ਹ ਹਿੱਟ ਹੋ ਕੇ ਵੀ ਸਿੱਖਣ ਦਾ ਰਿਵਾਜ ਨਹੀਂ ਆ, ਪਰ ਜਿਹੜੇ ਇਹਨਾਂ ਦੇ ਕੋਲੋਂ ਸਿੱਖਣ ਆਉਂਦੇ ਆ ਉਹ ਕਹਿੰਦੇ ਵੀ ਸਿੱਖਣਾ ਤਾਂ ਇਉਂ ਹੀ ਹੁੰਦਾ, ਸਿੱਖਣਾ ਇਹਨਾਂ ਕੋਲੋਂ ਹੀ ਆ। ਬਾਈ ਜੀ ਕੀ ਹਾਲ ਨੇ?
ਬਹੁਤ ਬਹੁਤ ਵਧੀਆ ਭਾਜੀ।
ਤੁਸੀਂ ਬਹੁਤ ਸੋਹਣਾ ਗਾਉਂਦੇ ਹੋ।
ਧੰਨਵਾਦ ਜੀ।
ਤੇ ਇਹ ਗੱਲ ਚੰਗੀ ਆ ਵੀ ਤੁਸੀਂ ਚੰਗਾ ਵਿਸ਼ਾ ਹੀ ਗਾਉਂਦੇ ਹੋ।
ਮਿਹਰਬਾਨੀ।
ਤੁਸੀਂ ਕੋਈ ਬੰਦੂਕਾਂ ਬੰਦਾਕਾਂ ਵਾਲੀ ਗੱਲ ਨਹੀਂ ਕਰਦੇ। ਤੁਸੀਂ ਕੋਈ ਇਹ ਨਹੀਂ ਵੀ ਭਾਈ ਮੈਂ ਬੰਦਾ ਮਾਰ ਦੂੰ, ਮੈਂ ਬੰਦਾ ਵੱਢ ਦੂੰ, ਮੈਂ ਤਾਂ ਅਫੀਮ ਖਾਂਦਾ ਹੁੰਨਾ, ਮੈਂ ਚਿੱਟੇ ਦਾ ਵਪਾਰੀ ਹਾਂ। ਤੁਹਾਨੂੰ ਲੱਗਦਾ ਵੀ ਭਾਈ ਤੁਹਾਡੀ ਉਮਰ ਦੇ ਵਿੱਚ ਤੁਹਾਡਾ ਪੂਰਾ ਜਿਹੜਾ ਉਹਦੇ ਵਿੱਚੋਂ ਕੁਝ ਇੱਕ ਇਹੋ ਜਿਹੇ ਗੀਤ ਗਾਉਂਦੇ ਆ ਜਿਹਦੇ ਤੇ ਦੁੱਖ ਬਹੁਤ ਹੁੰਦਾ। ਤੁਹਾਡਾ ਵੀ ਕਦੇ ਦੁੱਖ ਵਾਲਾ ਮਨ ਹੁੰਦਾ ਕਿ ਨਹੀਂ?
ਅਕਸਰ ਹੀ ਹੁੰਦਾ ਜੀ।
ਜਾਂ ਤੁਸੀਂ ਵੀ ਸੋਚਦੇ ਵੀ ਚੱਲਦਾ ਹੀ ਇਹੋ ਜਿਹਾ ਕੁਝ ਆ, ਕੀ ਕਰੀਏ?
ਅਕਸਰ ਹੀ ਹੁੰਦਾ।
ਹਾਂ।
ਔਰ ਸੁਣੀਦਾ ਵੀ ਆ ਤੇ ਬਟ ਉਹ ਇੰਨੇ ਕੁ ਟਾਈਮ ਲਈ ਸੁਣਿਆ ਜਾਂਦਾ ਕਿ ਜਿੰਨਾ ਟਾਈਮ ਕੋਈ ਲੰਘਦੇ ਵੜਦੇ ਕਿਸੇ ਨੇ ਲਾਇਆ ਹੋਵੇ।
ਹੂੰ
ਉਹ ਸੁਣੀਦਾ ਨਹੀਂ, ਉਹ ਸੁਣਨਾ ਪੈਂਦਾ।
ਹੂੰ
ਬਟ ਉਹ ਪਾਣੀ ਦੇ ਬੁਲਬੁਲੇ ਵਾਂਗੂ ਆ, ਇੱਕ ਵਾਰੀ ਸੁਣ ਲਿਆ ਤੇ ਦੁਬਾਰਾ ਨਹੀਂ ਸੁਣ ਸਕਦੇ ਤੁਸੀਂ ਉਹਨੂੰ। ਇਸੇ ਕਾਰਨ ਕਰਕੇ ਹੀ ਕਲਾਕਾਰਾਂ ਨੂੰ ਨਿੱਤ ਦੂਸਰੇ ਦਿਨ, ਹਫਤੇ ਹਫਤੇ ਬਾਅਦ ਆਪਣੇ ਗਾਣੇ ਪਾਉਣੇ ਪੈ ਰਹੇ ਆ ਕਿ ਕੀ ਉਹਨਾਂ ਦੀ ਜਿਹੜੀ ਚੀਜ਼ ਆ ਉਹਦੀ ਲਾਈਫ ਇੰਨੀ ਵੀ ਨਹੀਂ ਹੈਗੀ।
ਹੂੰ ਤੁਸੀਂ ਡਾਕਟਰ ਤੇਜਿੰਦਰ ਸਿੰਘ ਹੋ।
ਹਾਂਜੀ।
ਹੁਣ ਤੁਸੀਂ ਡਾਕਟਰ ਤੇਜਿੰਦਰ ਸਿੰਘ ਹਨੀ ਵੀ ਹੋ।
ਹਾਂਜੀ।
ਸ਼ਹਿਦ ਵਾਲੇ।
ਹਾਂਜੀ।
ਪਰ ਇਹ ਡਾਕਟਰੀ ਕਿਵੇਂ ਫੁਰੀ ਵੀ ਭਾਈ ਪੀ ਐਚ ਡੀ ਕਰੀਏ? ਪੰਜਾਬ ਦੇ ਵਿੱਚ ਬਹੁਤ ਘੱਟ ਗਿਣਤੀ ਦੇ ਵਿੱਚ ਐਸੇ ਕਲਾਕਾਰ ਆ। ਵੈਸੇ ਤਾਂ ਹਰ ਪਰਿਵਾਰ ਦੇ ਵਿੱਚ ਹੀ ਕੋਈ ਨਾ ਕੋਈ ਅੱਜ ਕੱਲ੍ਹ ਗਾਉਂਦਾ ਪਰ ਪੀ ਐਚ ਡੀ ਕਰਕੇ ਗਾਉਣ ਵਾਲਿਆਂ ਦੀ ਗਿਣਤੀ ਮੇਰਾ ਖਿਆਲ ਇੱਕ ਦਰਜਨ ਵੀ ਨਹੀਂ ਹੋਣੀ ਪੰਜਾਬ ਦੇ ਵਿੱਚ।
ਜੀ, ਬਿਲਕੁਲ ਸਹੀ ਹੈ ਜੀ।
ਤੁਸੀਂ ਇਸ ਰਾਹ ਦੇ ਉੱਤੇ ਪੜ੍ਹੀ ਗਏ, ਪੜ੍ਹੀ ਗਏ, ਪੜ੍ਹੀ ਗਏ, ਤੇ ਤੁਹਾਡਾ ਚਿੱਤ ਨਹੀਂ ਕੀਤਾ ਵੀ ਭਾਈ ਹੁਣ ਮੈਂ ਵਿਚਾਲੇ ਜੇ ਬ੍ਰੇਕ ਲੈ ਕੇ ਹੁਣ ਕੈਸਟ ਕਰਾਂ, ਹੁਣ ਰੈਪ ਸ਼ੈਪ ਜਾ ਕਰਾਂ, ਕੋਈ ਅੱਖ 'ਚ ਉਂਗਲ ਜੀ ਮਾਰਾਂ ਮੈਂ ਵੀ ਕਿਸੇ ਦੇ?
ਅੱਖ 'ਚ ਉਂਗਲਾਂ ਮਾਰਨੀਆਂ ਔਖੀਆਂ ਹੁੰਦੀਆਂ।
ਹਾਂ।
ਤੇ ਜਿਹੜੀ ਗੱਲ ਤੁਸੀਂ ਕੀਤੀ ਪੜ੍ਹਾਈ ਦੀ, ਇਹਦੇ ਨਾਲ ਇੱਦਾਂ ਹੁੰਦਾ ਕਿ ਪੀ ਐਚ ਡੀ ਇੱਕ ਰਿਸਰਚ ਦਾ ਵਿਸ਼ਾ ਆ, ਇਹ ਇੱਕ ਸਿਰਫ ਪੜ੍ਹਾਈ ਦਾ ਵਿਸ਼ਾ, ਇੱਕ ਪੜ੍ਹਨ ਤੱਕ ਆ, ਇੱਕ ਪੜ੍ਹਨਾ ਤੇ ਇੱਕ ਗੁੜਨਾ, ਇੱਕ ਕਿਰਿਆਤਮਕ ਤੇ ਇੱਕ ਥਿਓਰੈਟੀਕਲ, ਇਹ ਦੋਨੋਂ ਅਲੱਗ-ਅਲੱਗ ਵਿਸ਼ੇ ਆ।
ਜੀ। ਹੂੰ ਹੂੰ
ਪੀ ਐਚ ਡੀ ਦੇ ਵਿੱਚ ਅਸੀਂ ਰਿਸਰਚ ਕਰਦੇ ਹਾਂ, ਅਸੀਂ ਲਿਖਦੇ ਹਾਂ, ਕਿਤਾਬ ਵਾਂਗੂ ਲਿਖਦੇ ਹਾਂ, ਪਰ ਜਿਹੜੇ ਗਾਇਕੀ ਆ ਉਹਦੇ ਨਾਲ ਨਾਲ ਇੱਕ ਅਲੱਗ ਵਿਸ਼ਾ ਹੋ ਜਾਂਦਾ ਹੈ।
ਹੂੰ
ਦੋਨੋਂ ਇੱਕੋ ਹੀ ਚੀਜ਼ਾਂ, ਇੱਕ ਹੱਥ ਦੇ ਹੀ ਦੋ ਸਾਈਡਾਂ ਨੇ, ਬਟ ਉਹਨੂੰ ਪੈਰਲਲ ਚਲਾਉਣਾ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ।
ਹੂੰ
ਬਾਕੀ ਕੋਸ਼ਿਸ਼ ਕਰੀਦੀ ਆ ਕਿ ਵੱਧ ਤੋਂ ਵੱਧ ਜਿਹੜਾ ਚੰਗਾ ਆ ਔਰ ਸਮਾਜ ਨੂੰ ਸੇਧ ਦੇਣ ਵਾਲਾ ਔਰ ਸਾਡੇ ਜਿਹੜਾ ਆਸੇ-ਪਾਸੇ ਵਿਚਰਦਾ ਆ, ਉਸੇ ਉਸੇ ਤਰੀਕੇ ਦੇ ਕੰਟੈਂਟ ਨੂੰ ਗਾਇਆ ਜਾਵੇ, ਤਾਂ ਕਿ ਕੱਲ੍ਹ ਨੂੰ ਸਾਡੀ ਵੀ ਦਾੜੀ ਦਾੜੀ ਚਿੱਟੀ ਹੋਣੀ ਆ, ਤੇ ਜਦੋਂ ਸਾਡੇ ਧੀਆਂ ਪੁੱਤ ਜਾਂ ਸਾਡੇ ਪਰਿਵਾਰ ਵਿੱਚ ਵੀ ਉਹ ਦੇਖਣ ਤੇ ਸਾਨੂੰ ਕਿਤੇ ਨਾ ਕਿਤੇ ਅੱਖ ਜਿਹੜੀ ਆ ਊਣੀ ਨਾ ਕਰਨੀ ਪਵੇ।
ਹੂੰ ਤੁਹਾਡਾ ਹੁਣੇ ਜੇ ਇੱਕ ਗੀਤ ਆਇਆ ਬਾਬੇ ਨਾਨਕ ਦੇ ਬਾਰੇ, ਵੈਸੇ ਮੈਨੂੰ ਹਮੇਸ਼ਾ ਬਾਈ ਜੀ ਇਸ ਗੱਲ ਦਾ ਦੁੱਖ ਰਹਿੰਦਾ, ਬਾਬੇ ਨਾਨਕ ਨੂੰ ਤਸਵੀਰ ਦੇ ਰੂਪ ਦੇ ਵਿੱਚ ਹਰ ਪੰਜਾਬੀ ਨੇ, ਹਰ ਸਿੱਖ ਨੇ ਮੰਨਿਆ, ਪਰ ਉਹਦੇ ਸਿਧਾਂਤਾਂ ਨੂੰ ਕੁੱਲ ਦੁਨੀਆ ਦੇ ਵਿੱਚ ਦੋ ਫੀਸਦੀ ਲੋਕਾਂ ਨੇ ਵੀ ਨਹੀਂ ਮੰਨਿਆ।
ਹਾਂਜੀ ਜੀ, ਬਿਲਕੁਲ ਸਹੀ ਗੱਲ ਹੈ
ਤੇ ਜਦੋਂ ਆਪਾਂ ਇਹ ਗੱਲ ਕਹਿੰਦੇ ਨੇ, ਭਾਵਨਾ ਛੇਤੀ ਭੜਕਦੀ ਆ, ਪਰ ਉਹ ਭਾਵਨਾ ਕਿਉਂ ਭੜਕਦੀ ਹੈ ਇਹਦੇ ਬਾਰੇ ਕਿਸੇ ਨੂੰ ਪਤਾ ਹੀ ਨਹੀਂਗਾ। ਜੇ ਬਾਬੇ ਨਾਨਕ ਦੀ ਨਹੀਂ ਮੰਨਦੇ ਜੋ ਉਹਨਾਂ ਨੇ ਰਚਿਆ, ਤੇ ਫਿਰ ਅਸੀਂ ਕਾਹਦੇ ਸਿੱਖ?
ਜੀ।
ਜੇ ਅਸੀਂ ਪੜ੍ਹੇ ਹੀ ਨਹੀਂ ਤਾਂ ਕਾਹਦੇ ਸਿੱਖ? ਤੇ ਉਹ ਕੱਲੀ ਫੋਟੋ ਦੇ ਮੂਹਰੇ ਅਗਰਬੱਤੀ ਦੇਣ ਨੂੰ ਥੋੜ੍ਹੀ ਉਹ।
ਜੀ।
ਤੁਸੀਂ ਮੰਨਦੇ ਹੋ ਵੀ ਭਾਈ ਜਿਹੜੀ ਸਾਡੀ ਅੱਜ ਦੀ ਜਵਾਨੀ ਆ, ਜਿਹੜੇ ਸਾਡੇ ਅੱਜ ਦੇ ਲੋਕ ਆ, ਸਾਡੇ ਪੰਜਾਬੀ ਆ, ਉਹ ਸਿਧਾਂਤਾਂ ਤੋਂ ਭਟਕ ਗਏ ਆ?
ਲਗਭਗ ਲਗਭਗ ਭਟਕੇ ਹੋਏ ਆ। ਉਹ ਬਾਬੇ ਬੁੱਲੇ ਦਾ ਆ ਕਿ ਜਿਨ੍ਹਾਂ ਨੂੰ ਮਿਲ ਮਿਲ ਗਏ ਮੁਰਸ਼ਿਦ ਪਿਆਰੇ ਹੋ ਬੈਠੇ ਇੱਕ ਪਾਸੇ।
ਹੂੰ
ਸੋ ਜਿਨ੍ਹਾਂ ਨੂੰ ਕੁਛ ਚੰਗੀ ਚੀਜ਼ ਮਿਲ ਜਾਂਦੀ ਉਹ ਸ਼ਾਂਤ ਹੋ ਜਾਂਦੇ ਆ, ਅਲੱਗ ਹੋ ਜਾਂਦੇ ਆ।
ਹੂੰ
ਬਟ ਅੱਜ ਦੇ ਸਮੇਂ ਦੀ ਲੋੜ ਆ ਕਿ ਜਿਹਨਾਂ ਕੋਲ ਕੁਛ ਹੈ, ਮਤਲਬ ਚੰਗੀ ਚੀਜ਼ ਵੀ ਆ, ਉਹਨਾਂ ਨੂੰ ਰੀਪ੍ਰਜ਼ੈਂਟ ਕਰਨਾ ਪੈਂਦਾ।
ਹੂੰ
ਬਟ ਸੋਸ਼ਲ ਮੀਡੀਆ ਤੇ ਜਾਂ ਹੋਰ ਆਪਾਂ ਦੇਖਦੇ ਹਾਂ ਆਡੀਓ ਵੀਡੀਓ ਪਲੇਟਫਾਰਮਸ ਤੇ ਜਾਂ ਟੀਵੀ ਤੇ, ਉਹ ਜਿਹੜੇ ਮਾੜੇ ਕੰਮ ਆ ਉਹਨੂੰ ਜ਼ਿਆਦਾ ਪ੍ਰਮੋਟ ਕਰ ਦਿੱਤਾ ਜਾਂਦਾ, ਜਿਹੜਾ ਚੰਗਾ ਕੰਟੈਂਟ ਆ ਉਹ ਕਿਤੇ ਨਾ ਕਿਤੇ ਥੱਲੇ ਦੱਬਿਆ ਰਹਿੰਦਾ।
ਹੂੰ ਬਾਬੇ ਨਾਨਕ ਦੀ ਇੱਕ ਸਥਾਈ ਹੋ ਜੇ।
ਤੂੰ ਹੀ ਸੱਚ ਹੈ, ਤੂੰ ਹੀ ਸੋਹਣਾ, ਤੂੰ ਰੱਬ ਦੀ ਤਸਵੀਰ। ਤੂੰ ਹੀ ਸੱਚ ਹੈ, ਤੂੰ ਹੀ ਸੋਹਣਾ, ਤੂੰ ਰੱਬ ਦੀ ਤਸਵੀਰ। ਨਾਨਕ ਸ਼ਾਹ ਫਕੀਰ ਮੇਰੀ ਬਦਲ ਦਿਓ ਤਕਦੀਰ। ਨਾਨਕ ਸ਼ਾਹ ਫਕੀਰ ਮੇਰੀ ਬਦਲ ਦਿਓ ਤਕਦੀਰ। ਨਾਨਕ ਸ਼ਾਹ ਫਕੀਰ ਮੇਰੀ ਬਦਲ ਦਿਓ ਤਕਦੀਰ।
ਪਿਛਲੇ ਦਿਨੀ ਬਾਈ ਜੀ ਮੈਨੂੰ ਨਾ ਕੁਝ ਕੁ ਬੰਦਿਆਂ ਨੇ ਸੋਹਣੀਆਂ ਗਾਲਾਂ ਕੱਢੀਆਂ।
ਹੂੰ
ਉਹ ਕਹਿੰਦੇ ਵੀ ਤੁਸੀਂ ਬਾਬੇ ਨਾਨਕ ਦੇ ਬਾਰੇ ਇਦਾਂ ਕਿਵੇਂ ਬੋਲੇ? ਮੈਂ ਕਿਹਾ ਬਾਬੇ ਨਾਨਕ ਬਾਰੇ ਥੋੜ੍ਹੀ ਬੋਲੇ, ਤੁਹਾਡੇ ਵਰਗੇ ਝੁੱਡੂਆਂ ਬਾਰੇ ਬੋਲੇ ਆ।
ਬਿਲਕੁਲ ਸਹੀ ਹੈ ਜੀ,
ਉਹਦਾ ਕਾਰਨ ਇਹ ਵੀ ਬਾਬੇ ਨਾਨਕ ਨੇ ਤਾਂ ਸਾਨੂੰ ਇਹ ਗੱਲਾਂ ਕਹੀਆਂ ਨਹੀਂ ਜਿਹੜੀਆਂ ਅਸੀਂ ਕਰਦੇ ਆ। ਜੇ ਕਿਤੇ ਬਾਬਾ ਨਾਨਕ ਜੀ ਅੱਜ ਇੱਥੇ ਹੋਣ ਤਾਂ ਇਹਨਾਂ ਨੇ ਤਾਂ ਫੇਸ ਆਈਡੀਆਂ ਫੇਸਬੁੱਕ ਦੇ ਉੱਤੇ ਬਣਾ ਕੇ ਫੇਕ ਆਈਡੀਆਂ ਕਹਿਣਾ ਜੀ ਇਹ ਤਾਂ ਬਾਬਰ ਨਾਲ ਸੈਟਿੰਗ ਸੀ, ਇਹ ਤਾਂ ਜੀ ਆਰ ਐਸ ਐਸ ਦੇ ਬੰਦੇ ਸੀ, ਇਹ ਤਾਂ ਜੀ ਖਾਸ ਮਿਸ਼ਨ ਤਹਿਤ ਏਜੰਸੀਆਂ ਨੇ ਭੇਜੇ ਸੀ।
ਬਿਲਕੁਲ ਸਹੀ,
ਕਿਉਂਕਿ ਸਾਡੇ ਕੋਲੇ ਤਾਂ ਕੁਝ ਕੁ ਸ਼ਬਦ ਹੀ ਆ ਨਾ, ਅਸੀਂ ਉਹ ਵਰਤੀ ਜਾਣੇ ਆ, ਅਸੀਂ ਉਹਨੂੰ ਹੋਰ ਵੱਖਰੇ ਪ੍ਰਸੰਗ 'ਚ ਪੇਸ਼ ਕਰਨਾ।
ਬਿਲਕੁਲ
ਸਿਖਾ ਕੇ, ਸੰਗੀਤ ਸਿਖਾ ਕੇ ਸੋਹਣੀ ਰੋਟੀ ਚੱਲਦੀ ਆ, ਜਾਂ ਇਸ ਗੱਲ ਦਾ ਮਲਾਲ ਰਹਿੰਦਾ ਵੀ ਚੰਗਾ ਗਾਉਂਦੇ ਹੋ, ਪੀ ਐਚ ਡੀ ਵੀ ਕੀਤੀ ਆ, ਆਪਦੇ ਵੱਲੋਂ ਕਦੇ ਕੋਈ ਮੰਦੜਾ ਬੋਲ ਮੂੰਹ ਦੇ ਵਿੱਚੋਂ ਕੱਢਿਆ ਨਹੀਂ, ਪਰ ਜਿਹੜੀ ਸਥਾਪਤੀ, ਜਿਹੜੀ ਪਛਾਣ ਚਾਹੀਦੀ ਆ, ਉਹ ਹਾਲੇ ਤੱਕ ਬਣੀ ਨਹੀਂ?
ਦੇਖੋ, ਇਹ ਚੀਜ਼ ਦਾ ਮਲਾਲ ਤਾਂ ਹੁੰਦਾ ਹੈ ਕਿ ਮੈਨੂੰ ਯਾਦ ਆ ਕਿ ਮੈਂ ਐਮ ਏ ਐਂਟਰੈਂਸ ਵਿੱਚ ਟੌਪ ਕੀਤਾ, ਐਮ ਏ ਗੋਲਡ ਮੈਡਲ ਲਿਆ, ਐਮ ਫਿਲ ਗੋਲਡ ਮੈਡਲ ਲਿਆ, ਪੀ ਐਚ ਡੀ ਦੀ ਸੀਟ ਜਿਹੜੀ ਆ ਏ ਪਲੱਸ ਗ੍ਰੇਡ ਯੂਨੀਵਰਸਿਟੀ ਤੋਂ ਕੀਤੀ ਔਰ ਬਿਨਾਂ ਸਿਫਾਰਿਸ਼ ਤੋਂ।
ਹੂੰ
ਸਿਫਾਰਿਸ਼ ਤੋਂ ਬਿਨਾਂ ਅੱਜ ਕੱਲ੍ਹ ਇੱਕ ਛੋਟੀ ਮਤਲਬ ਡਿਗਰੀ ਲਈ ਵੀ ਐਡਮਿਸ਼ਨ ਨਹੀਂ ਮਿਲਦੀ, ਜਾਂ ਤੁਹਾਨੂੰ ਪੇ ਕਰਨਾ ਪੈਂਦਾ ਅਲੱਗ ਤੋਂ। ਮਤਲਬ ਮੇਰੇ 'ਤੇ ਵਾਹਿਗੁਰੂ ਦੀ ਇੰਨੀ ਕਿਰਪਾ ਰਹੀ ਆ ਕਿ ਮੈਨੂੰ ਅੱਜ ਤੱਕ ਪੜ੍ਹਾਈ ਵਿੱਚ ਮਤਲਬ ਕਿਸੇ ਦੀ ਵੀ ਸਿਫਾਰਿਸ਼ ਦੀ ਲੋੜ ਨਹੀਂ ਪਈ, ਤੇ ਆਪਾਂ ਬਾਖੂਬੀ ਮਿਹਨਤ ਕੀਤੀ ਆ ਦਿਨ ਰਾਤ ਜਾ ਕੇ ਲਾਇਬ੍ਰੇਰੀ।
ਹੂੰ
ਮੈਨੂੰ ਲੱਗਦਾ ਕਿ ਲਾਇਬ੍ਰੇਰੀ ਵਿੱਚ ਕੋਈ ਵੀ ਆਉਣ ਵਾਲਾ ਬੱਚਾ ਜਾਂ ਟੀਚਰ ਜਾਂ ਸਟਾਫ ਕੋਈ ਐਸਾ ਨਹੀਂ ਹੋਣਾ ਜਿਹੜਾ ਮੇਰੇ ਦੌਰ ਦਾ ਮੈਨੂੰ ਜਾਣਦਾ ਨਾ ਹੋਵੇ।
ਹੂੰ
ਰਾਤ ਦੋ ਦੋ ਵਜੇ ਤੱਕ ਅਸੀਂ ਮਤਲਬ ਕਿ ਪੜ੍ਹਦੇ ਹੁੰਦੇ ਸੀ, ਤੇ ਜਿਹੜੇ ਸਫਾਈ ਕਰਨ ਵਾਲੇ ਆਉਂਦੇ ਸੀ ਵੀਰ ਭਰਾ, ਉਹਨਾਂ ਨੇ ਸਾਨੂੰ ਕਹਿਣਾ ਕਿ ਭਾਈ ਹੁਣ ਦੋ ਘੰਟੇ ਲਈ ਲਾਇਬ੍ਰੇਰੀ ਬੰਦ ਹੋਣੀ।
ਉਹ ਸਰਤਾਜ ਵਾਲੀ ਗੱਲ ਦੱਸਿਓ ਮਾੜੀ ਜੀ, ਯੂਨੀਵਰਸਿਟੀ ਵਾਲੀ।
ਸਰਤਾਜ ਵਾਲੀ ਗੀਤ ਇੱਦਾਂ ਸੀ ਕਿ ਸਰਤਾਜ ਬਾਈ, ਮੈਂ ਦੋ ਹਜ਼ਾਰ ਛੇ ਤੋਂ ਸਰਤਾਜ ਵੀਰਾਂ ਨੂੰ ਗਾਉਂਦਾ, ਜਦੋਂ ਮਤਲਬ ਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਕੈਮਰੇ ਬਾਰੇ ਨਹੀਂ ਕਰ ਸਕਦੇ।
ਨਹੀਂ ਨਹੀਂ, ਅੱਜ ਕਰ ਦਿਓ।
ਤੇ ਇੱਕ ਕੁੜਤਾ ਪਜਾਮਾ ਹੁੰਦਾ ਸੀ ਵੀਰ ਕੋਲੇ ਪੀਲੇ ਰੰਗ ਦਾ, ਉਹਦੇ ਵਿੱਚ ਉਹਨਾਂ ਨੇ ਸਾਰੇ ਪ੍ਰੋਗਰਾਮ ਲਾਉਣੇ, ਸੰਘਰਸ਼ ਦੇ ਦਿਨ ਸੀਗੇ, ਸਾਰੇ ਤੇ ਆਉਂਦੇ ਆ, ਕਿਤੇ ਨਹੀਂ ਆਉਂਦੇ।
ਹਾਂ, ਸੰਘਰਸ਼ ਦੇ ਦਿਨ ਸੀ।
ਅੱਜ ਵਾਹਿਗੁਰੂ ਨੇ ਉਹਨਾਂ ਨੂੰ ਬੁਲੰਦੀ ਦਿੱਤੀ ਆ। ਉਹਨਾਂ ਦਾ ਇੱਕ ਗੀਤ ਮੈਂ ਗਾਉਂਦਾ ਹੁੰਦਾ ਸੀ, ਫਿਲਹਾਲ ਹਵਾਵਾਂ ਰੁਮਕਦੀਆਂ ਜਦ ਝੱਖੜ ਝੁੱਲੂ ਵੇਖਾਂਗੇ।
ਹੂੰ
ਤੇ YouTube ਦਾ ਵੀ ਉਹਦਾ ਨਵਾਂ ਨਵਾਂ ਜ਼ਮਾਨਾ ਸੀਗਾ, ਤੇ ਮੇਰੇ ਕੋਲੇ ਕੰਪਿਊਟਰ ਸੀਗਾ, ਤੇ ਮੈਂ YouTube 'ਤੇ ਉਹ ਮੇਰੇ ਇੱਕ ਦੋਸਤ ਨੇ ਮੈਨੂੰ ਦਿੱਤਾ ਕਿ ਇੱਕ ਮੁੰਡਾ ਬਹੁਤ ਸੋਹਣਾ ਗਾਉਂਦਾ, ਤੂੰ ਵੀ ਇੱਦਾਂ ਦੇ ਗੀਤ ਗਾਇਆ ਕਰ। ਮੈਨੂੰ ਉਹ ਗੀਤ ਬਹੁਤ ਵਧੀਆ ਲੱਗਿਆ, ਫਿਲਹਾਲ ਹਵਾਵਾਂ ਰੁਮਕਦੀਆਂ। ਤੇ ਜਦੋਂ ਮੈਂ ਗਾਉਂਦਾ ਹੁੰਦਾ ਯੂਨੀਵਰਸਿਟੀ 'ਚ, ਮੇਰੇ ਡਿਪਾਰਟਮੈਂਟ 'ਚ ਸਾਰਿਆਂ ਨੂੰ ਪਤਾ ਹੈ ਕਿ ਇਹ ਤੇਜਿੰਦਰ ਦਾ ਜਿਹੜਾ ਗੀਤ ਆ, ਇਹਦਾ ਗੀਤ ਆ, ਕਿਉਂਕਿ ਉਹਦੇ ਸੋਸ਼ਲ ਮੀਡੀਆ ਇੰਨਾ ਜ਼ਿਆਦਾ ਮਕਬੂਲ ਨਹੀਂ ਸੀ। ਮੈਂ ਗੀਤ ਗਾਉਣਾ ਰੋਜ਼ ਸਵੇਰੇ ਜਾ ਕੇ, ਜਿੱਦਾਂ ਮਾਹੌਲ ਬਣ ਜਾਣਾ ਗਾਣੇ ਦਾ, ਫਿਲਹਾਲ ਹਵਾਵਾਂ ਰੁਮਕਦੀਆਂ। ਤੇ ਮੇਰੀ ਇੱਕ ਕਲਾਸਮੇਟ ਇੱਕ ਦਿਨ ਭੱਜੀ ਭੱਜੀ ਆਈ, ਦੋ ਹਜ਼ਾਰ ਨੌ ਦੀ ਗੱਲ ਆ, ਤੇ ਵਾਹਵਾ ਗੀਤ ਮਕਬੂਲ ਹੋ ਗਿਆ ਸੀ ਮੇਰੇ ਡਿਪਾਰਟਮੈਂਟ 'ਚ, ਹੋਸਟਲ 'ਚ।
ਬੀਬੀ ਸ਼ੀਨਾ ਆਈ ਭਾਜੀ।
ਬੀਬੀ ਸ਼ੀਨਾ ਗੁਰਸ਼ਰਨ ਕੌਰ ਮੈਨੂੰ ਕਹਿੰਦੀ, ਤੱਜੀ ਤੱਜੀ।
ਹੂੰ
ਮੈਂ ਕੀ ਹੋਇਆ? ਉਹ ਗਿਆਰਾਂ ਵਜੇ ਆਉਂਦੀ ਸੀ ਡਿਪਾਰਟਮੈਂਟ, ਉਹ ਦਿਨ ਨੌ ਵਜੇ ਆ ਗਈ।
ਹੂੰ
ਮੈਨੂੰ ਕਹਿੰਦੀ, ਤੱਜੀ ਤੱਜੀ। ਮੈਂ ਕੀ ਹੋਇਆ? ਕਹਿੰਦੀ ਉਹ ਤੇਰਾ ਗੀਤ ਨਹੀਂ ਸੀ ਫਿਲਹਾਲ ਹਵਾਵਾਂ ਰੁਮਕਦੀ ਆ? ਮੈਂ ਕਿਹਾ ਆਹੋ। ਕਹਿੰਦੀ ਇੱਕ ਸਰਤਾਜ ਨਾਂ ਦਾ ਮੁੰਡਾ ਆਇਆ, ਉਹਨੇ ਆਪਣੀ ਕੈਸਟ 'ਚ ਪਾ ਦਿੱਤਾ ਗੀਤ।
ਹੂੰ
ਉਹ ਮੈਂ ਕਿਹਾ ਕਮਲੀ, ਉਹ ਗੀਤ ਉਹਦਾ ਮੈਂ ਗਾਉਂਦਾ ਹੁੰਦਾ ਸੀ।
<laughs> ਕਈ ਵਾਰੀ ਨਾ ਬਾਈ ਜੀ, ਕਈ ਵਾਰੀ ਇਦਾਂ ਦੀਆਂ ਸਾਡੇ ਕੋਲ ਉਦਾਹਰਨਾਂ, ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ।
ਸੋ ਬਾਬੇ ਨੇ,
ਇੱਕ ਗੀਤ ਸੀਗਾ ਮੈਂ ਤੇ ਮਾਹੀ ਦੋ ਜਾਣੇ, ਚੰਨ ਚਾਨਣੀ ਰਾਤ।
ਹਾਂਜੀ
ਇਹ ਗੀਤ ਤਿੰਨ ਗਾਇਕਾਂ ਨੇ ਗਾਇਆ, ਰਾਜ ਬਰਾੜ ਨੇ ਗਾਇਆ, ਰਾਜ ਤਿਵਾੜੀ ਨੇ ਗਾਇਆ ਤੇ ਕੁਲਵਿੰਦਰ ਕਮਲ ਨੇ ਗਾਇਆ।
ਬਿਲਕੁਲ ਜੀ ਜੀ
ਸੁਪਰ ਡੁਪਰ ਹਿੱਟ ਹੋਇਆ ਜੀ ਆਪਣੇ ਵੇਲੇ ਦੇ ਵਿੱਚ ਰਾਜ ਤਿਵਾੜੀ ਦਾ, ਜਿਹੜੇ ਹੁਣ ਪਟਿਆਲੇ ਰਹਿੰਦੇ, ਪਿੱਛਾ ਫਰੀਦਕੋਟ ਦਾ।
ਜੀ।
ਇਸ ਗੀਤ ਨੂੰ ਹੋਰਨਾਂ ਨੇ ਵੀ ਬੜਿਆਂ ਨੇ ਗਾਇਆ। ਇੱਕ ਵਾਰੀ ਇੱਕ ਮੇਲੇ ਦੇ ਵਿੱਚ ਨਾ ਕੋਈ ਬੰਦੇ ਨੇ, ਕੋਈ ਨਵੇਂ ਕਲਾਕਾਰ ਨੇ, ਬਿਲਕੁਲ ਰਾਜ ਤਿਵਾੜੀ ਵਰਗਾ ਉਹਨੇ ਪੇਸ਼ ਕੀਤਾ।
ਹੂੰ
ਇੱਕ ਬਜ਼ੁਰਗ ਆਇਆ, ਗਾਣਾ ਸੁਣ ਕੇ ਕਹਿੰਦਾ ਕਮਾਲ ਕਰਤੀ ਤਿਵਾੜੀ ਸਾਹਿਬ, ਅੱਜ ਤਾਂ ਸਿਰਾ ਲਾਤਾ।
ਹੂੰ
ਉਹ ਕਹਿੰਦਾ ਮੈਂ ਤਿਵਾੜੀ ਨਹੀਂ, ਕਹਿੰਦਾ ਪਰ ਮੈਂ ਸੁਣਿਆ ਤਿਵਾੜੀ ਨੂੰ ਹੀ ਆ।
ਅਕਸਰ ਹੀ ਇਹ ਚੀਜ਼ਾਂ ਹੋ ਜਾਂਦੀਆਂ ਜੀ।
ਹੋ ਜਾਂਦਾ ਕਿਉਂਕਿ ਬੰਦੇ ਦੇ ਦਿਮਾਗ ਦੇ ਵਿੱਚ ਵਸਿਆ ਹੁੰਦਾ ਉਹ ਵੀ ਭਾਈ ਇਹ ਇਹੀ ਆ, ਇਹੀ ਆ ਹਰ ਪਾਸੇ ਗਾਉਣ ਵਾਲਾ।
ਬਹੁਤ ਬਹੁਤ ਇਦਾਂ ਦੇ ਕਿੱਸੇ ਹੁੰਦੇ ਆ।
ਹੂੰ
ਹੁਣ ਇੱਕ ਗੀਤ ਸੀਗਾ ਨੁਸਰਤ ਫਤਿਹ ਅਲੀ ਖਾਨ ਦਾ, ਉਹਨਾਂ ਨੇ ਕਵਾਲੀ ਰੂਪ 'ਚ ਗਾਇਆ, ਮਸਤ ਕਲੰਦਰ ਮਸਤ ਮਸਤ।
ਹੂੰ
ਉਹ ਓਨਾ ਮਕਬੂਲ ਨਹੀਂ ਹੋਇਆ ਸੀ ਜਦੋਂ ਅਨੂ ਮਲਿਕ ਹੁਣਾਂ ਨੇ ਉਹਦੀ ਕੰਪੋਜੀਸ਼ਨ ਬਣਾ ਕੇ ਤੂੰ ਚੀਜ਼ ਬੜੀ ਹੈ ਮਸਤ ਮਸਤ ਕੀਤਾ।
ਹੂੰ
ਤੋ ਕਿਸੇ ਵੇਲੇ ਡਾਇਰੈਕਟਲੀ ਚੀਜ਼ ਨਹੀਂ ਪਪੂਲਰ ਹੁੰਦੀ, ਇਨਡਾਇਰੈਕਟਲੀ ਹੁੰਦੀ। ਮੇਰਾ ਪਹਿਲਾ ਗੀਤ ਆਇਆ ਸੀ ਰੂਹ ਦਾ ਸਾਈਂ।
ਅੱਛਾ।
ਉਹ ਮੈਨੂੰ ਪਿੱਛੇ ਜੇ ਕਿਸੇ ਨੇ WhatsApp ਤੇ ਦੋ ਚਾਰ ਜਣਿਆਂ ਨੇ ਵੀਡੀਓਜ਼ ਭੇਜੀਆਂ, ਉਹ ਕਮਲ ਖਾਨ ਜਾਂ ਹੋਰ ਪੰਜ ਸੱਤ ਜਿਹੜੇ ਸਿੰਗਰ ਉਹ ਗਾ ਰਹੇ ਆ, ਕਿੱਥੇ ਰੱਖਾਂ ਰੱਬਾ ਮੈਂ ਤੈਨੂੰ, ਦਿਲ ਤਾਂ ਸੋਹਣਾ ਯਾਰ ਲੈ ਗਿਆ, ਪਾ ਕੇ ਗੂੜੀਆਂ ਪਰੀਤਾਂ ਦਿਲ ਲੁੱਟਿਆ ਤੇ ਇਸ਼ਕ ਸਜ਼ਾਵਾਂ ਦੇ ਗਿਆ।
ਹਾਂ ਹਾਂ
ਜਿੱਦਾਂ ਮੇਰੀ ਛੋਟੀ ਭੈਣ ਅਕਸਰ ਹੀ ਮੈਨੂੰ ਕਹਿੰਦੀ, ਵੀਰੇ ਤੇਰਾ ਉਹ ਗੀਤ ਨਾ ਤੂੰ ਦੁਬਾਰਾ ਕਰ, ਇਹ ਤੇਰਾ ਗਾਣਾ ਫਿਲਮ 'ਚ ਆਉਣਾ।
ਹਾਂ
ਤੇ ਮੈਨੂੰ ਜਦੋਂ ਕਿਸੇ ਨੇ ਰੀਲਸ ਭੇਜੀਆਂ ਨਾ, ਤੇ ਮੈਂ ਸੁਣਿਆ ਅਲੱਗ-ਅਲੱਗ ਸਿੰਗਰਾਂ ਦੀ ਆਵਾਜ਼ ਵਿੱਚ ਮੇਰਾ ਗੀਤ, ਤੇ ਉਦੋਂ ਫਿਰ ਮੈਨੂੰ ਲੱਗਿਆ ਕਿ ਨਹੀਂ, ਉਹ ਭੈਣ ਦੇ ਬਹੁਤ ਸੱਚ ਹੋਣਗੇ ਤੇ ਦੁਬਾਰਾ ਬਾਬਾ ਮਿਹਰ ਕਰੇਗਾ।
ਹੂੰ ਤੇ ਦੋ ਬੋਲ ਹੋ ਜਾਣ ਫਿਰ, ਸਿਰ ਦੇ ਸਾਈਂ ਤੋਂ ਬਾਅਦ ਰੂਹ ਦਾ ਸਾਈਂ।
ਵਾਹ, ਧੰਨਵਾਦ। ਕਿੱਥੇ ਰੱਖਾਂ ਰੱਬਾ ਮੈਂ ਤੈਨੂੰ, ਕਿੱਥੇ ਰੱਖਾਂ ਰੱਬਾ ਮੈਂ ਤੈਨੂੰ, ਹੋ ਦਿਲ ਤਾਂ ਸੋਹਣਾ ਯਾਰ ਲੈ ਗਿਆ। ਕਿੱਥੇ ਰੱਖਾਂ ਰੱਬਾ ਮੈਂ ਤੈਨੂੰ, ਕਿੱਥੇ ਰੱਖਾਂ ਰੱਬਾ ਮੈਂ ਤੈਨੂੰ, ਹੋ ਦਿਲ ਤਾਂ ਸੋਹਣਾ ਯਾਰ ਲੈ ਗਿਆ। ਪਾ ਕੇ ਗੂੜੀਆਂ ਪਰੀਤਾਂ ਦਿਲ ਲੁੱਟਿਆ ਤੇ ਇਸ਼ਕ ਸਜ਼ਾਵਾਂ ਦੇ ਗਿਆ। ਕਿੱਥੇ ਰੱਖਾਂ ਰੱਬਾ ਮੈਂ ਤੈਨੂੰ।
ਵਾਹ ਵਾਹ, ਬਹੁਤ ਖੂਬ। ਬਾਈ ਜੀ ਮੈਂ ਤਾਂ ਇੱਕ ਹੋਰ ਗੱਲ ਸੋਚਦਾ ਵੀ ਤੁਸੀਂ ਆਪਦੇ ਵਰਗੇ ਸੋਹਣੀਆਂ ਦਸਤਾਰਾਂ ਵਾਲੇ ਤਿੰਨ ਚਾਰ ਮੁੰਡਿਆਂ ਦਾ ਗਰੁੱਪ ਬਣਾ ਲਓ, ਉਹ ਜਿਵੇਂ ਰੰਗਲੇ ਸਰਦਾਰ ਆ ਉਸ ਤਰੀਕੇ ਨਾਲ।
ਧੰਨਵਾਦ ਜੀ।
ਮੈਂ ਸਹੀ ਕਹਿ ਰਿਹਾ ਜੀ? ਜੇ ਕਿਤੇ ਇਉਂ ਹੋਵੇ ਤਾਂ ਮੈਨੂੰ ਲੱਗਦਾ ਵੀ ਇਹ ਆਪ ਮੁਹਾਰੀ ਗੱਲ ਫੈਲ ਜਾਣੀ ਹੈ,
ਕੋਸ਼ਿਸ਼ ਰਹੇਗੀ
ਬਹੁਤ ਸੋਹਣੀ ਗੱਲ ਹੋਊਗੀ ਇਹ।
ਜੀ।
ਤੁਸੀਂ ਫੱਬਦੇ ਆ, ਤੁਹਾਡੇ ਪੱਗ ਬੜੀ ਜੱਚਦੀ ਹੈ ਇਹ, ਸੱਚੀ ਕਿਉਂ ਕਹਿਣਾ।
ਧੰਨਵਾਦ।
ਬਾਈ ਜੀ ਹੁਣ ਤੱਕ ਅਸੀਂ ਕਲਾਕਾਰਾਂ ਦੀਆਂ ਖਬਰਾਂ ਪੜ੍ਹਦੇ ਹਾਂ ਵੀ ਫਲਾਣੇ ਨੂੰ ਧਮਕੀ ਆ ਗਈ, ਫਲਾਣੇ ਵੱਲ ਗੋਲੀ ਚੱਲ ਗਈ। ਮਸ਼ਹੂਰ ਹੋਣ ਦੇ ਨੁਕਸਾਨ ਵੀ ਤਾਂ ਹੈਗੇ ਆ।
ਬਿਲਕੁਲ ਹੈਗੇ ਜੀ, ਪਰ ਉਹਨੂੰ ਉਹ ਚੀਜ਼ ਨੂੰ ਨਾ ਸੰਭਾਲਣਾ ਪੈਂਦਾ।
ਹੂੰ
ਸਾਡੇ ਕੋਲ ਕੋਈ ਵੀ ਚੀਜ਼ ਆਉਂਦੀ ਹੈ, ਉਹਨੂੰ ਬੈਲੈਂਸ ਕਰਕੇ ਰੱਖਣਾ ਪੈਂਦਾ।
ਹੂੰ
ਜੇ ਅਸੀਂ ਬੈਲੈਂਸ ਨਹੀਂ ਕਰਦੇ ਤੇ ਕਿਸੇ ਵੀ ਚੀਜ਼ ਦਾ, ਕੱਪੜੇ ਅੱਜ ਜੈਕਟਾਂ ਮੈਂ ਚਾਰ ਇਕੱਠੀਆਂ ਪਾਉਣਾ ਤੇ ਇਹਦਾ ਵੀ ਨੁਕਸਾਨ ਆ, ਤੇ ਇਹਨੂੰ ਕਿੰਨਾ ਪਾਉਣਾ ਕਿੰਨਾ ਵਰਤਣਾ। ਹੁਣ ਰਿਆਜ਼ ਆ, ਮਿਊਜ਼ਿਕ ਆ, ਜੇ ਅਸੀਂ ਕਹੀਏ ਅਸੀਂ ਚੌਵੀ ਘੰਟੇ ਪਰਿਵਾਰ ਵੱਲ ਧਿਆਨ ਨਾ ਦਈਏ ਤੇ ਅਸੀਂ ਚੌਵੀ ਘੰਟੇ ਵਾਜਾ ਤਬਲਾ ਖੋਲ੍ਹ ਕੇ ਲੱਗੇ ਰਹੀਏ, ਤੇ ਉਹ ਵੀ ਗੱਲ ਗਲਤ ਆ।
ਹੂੰ ਹੂੰ
ਸਾਨੂੰ ਸਾਰੀਆਂ ਚੀਜ਼ਾਂ ਨੂੰ ਬੈਲੈਂਸ ਰੱਖਣਾ ਪੈਂਦਾ। ਜਿਹੜੀ ਸਾਡਾ ਕਿੱਤਾ ਆ, ਸਾਡੀ ਮਿਹਨਤ ਆ, ਉਹਨੂੰ ਅਸੀਂ ਟਾਈਮ ਬਾਕੀ ਚੀਜ਼ਾਂ ਨਾਲੋਂ ਜ਼ਿਆਦਾ ਦਿੰਦੇ ਆ, ਤੇ ਪਰ ਬਾਕੀ ਬਾਕੀ ਚੀਜ਼ਾਂ ਵੀ ਨਾਲ ਨਾਲ, ਜਿੱਦਾਂ ਕਮਲ ਦਾ ਫੁੱਲ ਆ, ਉਹਨੇ ਰਹਿਣਾ ਚਿੱਕੜ 'ਚ ਹੀ ਆ, ਬਟ ਆਪਣੇ ਆਪ ਨੂੰ ਨਿਰਲੇਪ ਰੱਖਦਾ, ਬਾਹਰ ਪਾਕ ਰੱਖਦਾ।
ਹੂੰ ਹੂੰ
ਇੱਦਾਂ ਹੀ ਹਰ ਇੱਕ ਬੰਦੇ ਨੂੰ ਆਪਣੇ ਜਿਹੜਾ ਰੋਜ਼ੀ ਰੋਟੀ, ਆਪਣੇ ਕੰਮ ਨੂੰ ਉਹਨੂੰ ਜ਼ਿਆਦਾ ਸਮਾਂ ਦੇਣਾ ਪੈਣਾ, ਬਾਕੀ ਜਿਹੜੀਆਂ ਚੀਜ਼ਾਂ ਉਹ ਨਾਲ ਨਾਲ ਉਹਨੂੰ ਬੈਲੈਂਸ ਵਿੱਚ ਰੱਖਣੀਆਂ ਪੈਣੀਆਂ।
ਹੂੰ
ਜੇ ਉਹ ਬੈਲੈਂਸ ਰੱਖਿਆ ਜਾਵੇ ਫਿਰ ਕਿਸੇ ਚੀਜ਼ ਦੀ ਉਹ ਨਹੀਂ। ਬਹੁਤਾਤ ਤਾਂ ਰੋਟੀ ਵੀ ਖਾ ਲਓ ਤੇ ਉਹ ਵੀ ਕੰਮ ਖਰਾਬ ਕਰਦੀ ਆ। ਪਾਣੀ
ਚਿੱਤ ਕਰਦਾ ਬਾਉਂਸਰ ਹੋਣ ਤੁਹਾਡੇ ਕੋਲ ਵੀ, ਹਟ ਜਾ ਪਾਸੇ, ਹਟ ਜਾ ਪਾਸੇ, ਤੇਜਿੰਦਰ ਸਿੰਘ ਹਨੀ ਆ ਗਏ, ਐਂ ਕਰਦੇ ਜਾਣ।
ਐਦਾਂ ਦੇ ਕੰਮ ਐਦਾਂ ਦੇ ਪਹਿਲੀ ਗੱਲ ਤਾਂ ਕੰਮ ਨਹੀਂ ਕਰੀਦਾ ਕਿ ਆਮ ਪਬਲਿਕ 'ਚ ਵਿਚਰਨਾ ਆ, ਤੇ ਜਿੰਨੇ ਮਰਜ਼ੀ ਮਸ਼ਹੂਰ ਹੋ ਜਾਵੇ ਬੰਦਾ, ਹੁਣ ਰਹਿਣਾ ਤਾਂ ਫੀਲਡ ਵਿੱਚ ਵਿਚਰਨਾ, ਬੰਦਿਆਂ ਵਿੱਚ ਹੀ ਵਿਚਰਨਾ।
ਹੂੰ ਹੂੰ ਹੂੰ
ਤੇ ਜੇ ਅਸੀਂ ਰੱਬ ਨੂੰ ਅਰਦਾਸਾਂ ਕਰਦੇ ਕਿ ਰੱਬਾ ਸਾਨੂੰ ਭਾਗ ਲਾ, ਮਿਹਨਤ ਕਰਦੇ ਹਾਂ, ਇਸ ਮਿਹਨਤ ਨੂੰ ਭਾਗ ਲਾ, ਮਕਬੂਲ ਕਰ। ਤੇ ਜੇ ਮਾਲਕ ਨੇ ਹੁਣ ਮਕਬੂਲ ਕੀਤਾ ਲੋਕਾਂ ਦੇ ਜ਼ਰੀਏ ਕਰਨਾ, ਤੇ ਜਿਹਨਾਂ ਦੇ ਜ਼ਰੀਏ ਹੁਣ ਸਾਨੂੰ ਮਕਬੂਲ ਕੀਤਾ, ਜੇ ਉਹਨਾਂ ਨੂੰ ਧੱਕੇ ਮਾਰ ਮਾਰ ਸਾਈਡ ਤੇ ਕਰਨ ਲੱਗ ਪਏ, ਫਿਰ ਸਾਡੀਆਂ ਅਰਦਾਸਾਂ ਦੇ ਵੀ ਫਾਇਦਾ ਨਹੀਂ।
ਬਿਲਕੁਲ। ਪਰ ਜਦੋਂ ਹੁਣ ਬੰਦਾ ਬਹੁਤ ਪੜ੍ਹਿਆ ਲਿਖਿਆ ਹੋਵੇ ਨਾ, ਉਹਦੇ ਲਈ ਤਾਂ ਬਾਈ ਜੀ ਨਵੇਂ ਤਜਰਬੇ ਵੀ ਔਖੇ ਹੁੰਦੇ ਆ।
ਬਿਲਕੁਲ।
ਹੁਣ ਜੇ ਮੰਨ ਲਓ ਤੁਸੀਂ ਕੋਈ ਚੱਕਵੀਂ ਜਿਹੀ ਗੱਲ ਕਰੋ, ਅੱਛਾ ਡਾਕਟਰ ਨੇ ਆਹ ਗਾਇਆ ਹਨਾ, ਤਾਂ ਤੁਹਾਡੇ ਬਾਰੇ ਕੋਈ ਸੋਨੂ ਮੋਨੂ ਕੋਈ ਟੋਨੂ ਇਹ ਤਾਂ ਚੱਲ ਜੂ ਹਨਾ, ਵੀ ਸੋਨੂ ਦਾ ਨਵਾਂ ਗੀਤ ਆਇਆ, ਹਨੀ ਦਾ ਨਵਾਂ ਗੀਤ ਆਇਆ, ਪਰ ਡਾਕਟਰ ਤੇਜਿੰਦਰ ਨੇ ਕਿਹਾ ਯੋ, ਹਾਂ, ਇਦਾਂ ਲੱਗਦਾ ਵੀ ਇਹ ਗੱਲ ਕੀ ਬਣ ਗਈ।
ਹੂੰ ਹਾਂਜੀ, ਅਕਸਰ ਹੀ ਹੁੰਦਾ ਕਿ ਜਿਹੜੀ ਮਾੜੀ ਚੀਜ਼ ਆ ਉਹਨੂੰ ਜਲਦੀ ਵਲਵਲਾ ਦੇ ਜਾਂਦਾ। ਕਈ ਸਾਰੇ ਨੈੱਟ ਤੇ ਆਉਂਦੇ, ਆਪਾਂ ਦੇਖਦੇ ਹਾਂ ਕਿ ਬੰਦੇ ਨੂੰ ਗਾਉਣਾ ਵੀ ਨਹੀਂ ਆਉਂਦਾ ਹੁੰਦਾ, ਔਰ ਚੰਗੇ ਚੰਗੇ ਬੰਦੇ ਜਿਹੜੇ ਗੁਣੀ ਬੰਦੇ ਆ ਔਰ ਰਾਇਲ ਬੰਦੇ, ਉਹਨਾਂ ਨੂੰ ਪ੍ਰਮੋਟ ਕਰਦੇ ਆ।
ਹਾਂ
ਤੇ ਮੈਂ ਚਾਹੁੰਦਾ ਹੁੰਦਾ ਕਿ ਜਿਹੜੇ ਮੇਰੇ ਵਰਗੇ ਬੰਦੇ ਆ, ਜਿਹੜੇ ਮਿਹਨਤ ਕਰ ਸਕਦੇ ਆ, ਹਰ ਇੱਕ ਤਰ੍ਹਾਂ ਦਾ ਗਾ ਸਕਦੇ ਆ। ਮੈਂ ਸੂਫੀ ਗਾਣੇ ਨਾਲ ਆਪਣੀ ਲਾਈਫ ਦੀ ਸ਼ੁਰੂਆਤ ਕੀਤੀ, ਇੰਡੀਅਨ ਕਲਾਸੀਕਲ ਸਿੱਖਿਆ, ਪੱਚੀ ਸਾਲ ਹੋ ਗਏ ਮੈਨੂੰ ਮਿਊਜ਼ਿਕ ਦਾ ਰਿਆਜ਼ ਕਰਦੇ ਨੂੰ, ਤਪੱਸਿਆ ਕਰਦੇ ਨੂੰ।
ਹੂੰ
ਅਸੀਂ ਕਹਿੰਦੇ ਇਹ ਪੂਜਾ ਆ ਸਾਡੀ, ਮਿਹਨਤ ਕਰਦੇ ਆ। ਪਰ ਜਿਹੜੇ ਬੰਦੇ ਨੇ ਕਦੇ ਰਿਆਜ਼ ਨਹੀਂ ਕੀਤਾ, ਮਿਹਨਤ ਨਹੀਂ ਕੀਤਾ, ਮੈਨੂੰ ਕੱਲ੍ਹ ਇੱਕ ਸਟੂਡੈਂਟ ਮੇਰੀ ਸਵਾਲ ਕਰਦੀ, ਸਰ ਜੀ ਉਹ ਇੱਕ ਸਿੰਗਰ ਆ ਤੇ ਉਹ ਤਾਂ ਗਾਣੇ 'ਚ ਆਪਣੇ ਕਹਿੰਦੇ ਮੈਂ ਕਦੇ ਸਾਹ ਨਹੀਂ ਲਾਇਆ, ਤੇ ਉਹ ਇੰਨਾ ਹਿੱਟ ਕਿਉਂ?
ਹੂੰ
ਤੇ ਮੈਂ ਕੁਛ ਪਲਾਂ ਲਈ ਤਾਂ ਮੈਂ ਖਾਮੋਸ਼ ਹੋ ਗਿਆ।
ਹਾਂ, ਬਿਲਕੁਲ ਸਹੀ।
ਫਿਰ ਮੈਂ ਉਹਨੂੰ ਦੱਸਿਆ ਕਿ ਉਹਨਾਂ ਦੀ ਜਿਹੜੀ ਗਾਇਕੀ ਨਾ ਉਹ ਬਾਹਲੇ ਟਾਈਮ ਦੀ ਨਹੀਂ ਗੀ। ਹਿੱਟ ਕੌਣ ਆ? ਗੁਰਦਾਸ ਮਾਨ ਹਿੱਟ ਆ, ਹੰਸਰਾਜ ਹਿੱਟ ਆ, ਆਵਾਜ਼ 'ਚ ਸੋਜ਼ ਆ।
ਹੂੰ
ਜੇ ਦਲਜੀਤ ਅੱਜ ਹਿੱਟ ਆ, ਬਟ ਦਲਜੀਤ ਵੀ ਬਹੁਤ ਸਾਰੇ ਕੰਮ ਸਮੇਂ ਦੇ ਹਿਸਾਬ ਨਾਲ ਕਰ ਰਿਹਾ, ਬਟ ਲੰਬੀ ਰੇਸ ਦਾ ਘੋੜਾ ਬਣਨ ਲਈ ਕੁਛ ਅਲੱਗ ਕੰਮ ਕਰਨਾ ਪੈਣਾ।
ਅੱਜ ਦਿਲਜੀਤ ਹਿੱਟ ਆ। ਹੂੰ ਹੂੰ ਹੂੰ
ਲਾਈਕ ਹੰਸਰਾਜ ਹੰਸਾ, ਇੱਕ ਤੁਸੀਂ ਗੀਤ ਸੁਣੋ, ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ। ਗੁਰਦਾਸ ਮਾਨ ਦੇ ਗੀਤ ਸੁਣੋ, ਉਦੋਂ ਤੋਂ ਲੈ ਕੇ ਹੁਣ ਤੱਕ ਮਕਬੂਲ ਆ। ਉਹ ਕੀ ਆ ਕਿ ਰਹਿੰਦੇ ਸਮੇਂ ਤੱਕ ਉਹਨਾਂ ਦਾ ਨਾਮ ਰਹਿੰਦਾ।
ਤੁਸੀਂ ਦਿਲਜੀਤ ਵਰਗੇ ਬਣਨਾ ਚਾਹੁੰਦੇ ਹੋ ਕਿ ਗੁਰਦਾਸ ਮਾਨ ਵਰਗੇ?
ਮੈਂ ਗੁਰਦਾਸ ਮਾਨ ਨੂੰ ਜ਼ਿਆਦਾ ਪ੍ਰੈਫਰ ਕਰਾਂਗਾ ਜੀ, ਕਿਉਂਕਿ ਦਲਜੀਤ ਵੀਰਾ ਆਪਣੇ ਥਾਂ ਤੇ ਬਹੁਤ ਵਧੀਆ ਕੰਮ ਕਰ ਰਿਹਾ, ਬਹੁਤ ਅੱਛਾ ਆ, ਬਟ ਜਿੱਥੇ ਤੱਕ ਮੈਂ ਦੇਖਦਾ ਕਿ ਬਹੁਤੇ ਗਾਣਿਆਂ ਦੀ ਬਹੁਤ ਲਾਈਫ ਨਹੀਂ ਹੈਗੀ।
ਹੂੰ ਹੂੰ
ਜਿੱਦਾਂ ਅਸੀਂ ਕਹਿੰਦੇ ਕਿ ਸਾਡੀ ਉਮਰ ਲੰਬੀ ਤਾਂ ਹੋਵੇ ਬਟ ਤੰਦਰੁਸਤੀ ਵਾਲੀ ਵੀ ਰਵੇ, ਤੇ ਉਹ ਬਹੁਤ ਜ਼ਿਆਦਾ ਤੰਦਰੁਸਤੀ ਵਾਲੇ ਗੀਤ ਨਹੀਂ ਹੈਗੇ ਜਿਹੜਾ ਸਾਡੇ ਮਨ ਨੂੰ ਸਕੂਨ ਦੇਣ।
ਹੂੰ ਹੂੰ
ਉਹ ਟੈਂਪਰੇਰੀ ਠੀਕ ਆ, ਜਦੋਂ ਟਾਈਮ ਅਸੀਂ ਭੰਗੜਾ ਪਾਉਣਾ ਆ, ਉਹ ਵੀ ਇੱਕ ਲਾਈਫ ਦਾ ਹਿੱਸਾ ਆ, ਬਟ ਹਰ ਟਾਈਮ ਭੰਗੜਾ ਨਹੀਂ ਪਾਇਆ ਜਾ ਸਕਦਾ, ਹਰ ਟਾਈਮ ਉਦਾਸ ਨਹੀਂ ਹੋਇਆ ਜਾ ਸਕਦਾ।
ਹੂੰ
ਇਹ ਇਹ ਚੀਜ਼ਾਂ ਮੇਨ ਹੈਗੀਆਂ ਨੇ ਲਾਈਫ ਜਿੱਦਾਂ ਬੈਲੈਂਸ ਰੱਖਣਾ ਨਾ, ਸਵੇਰੇ ਇਹ ਖਾਣਾ, ਦੁਪਹਿਰੇ ਇਹ ਖਾਣਾ, ਸ਼ਾਮੀ ਆ, ਜਿੱਦਾਂ ਸਰੀਰ ਨੂੰ ਅਲੱਗ-ਅਲੱਗ ਤੱਤਾਂ ਦੀ ਲੋੜ ਆ, ਉਹ ਚੀਜ਼ਾਂ ਦੀ।
ਹੂੰ ਹੂੰ
ਬਟ ਵਧੇਰੇ ਤਰ ਜਿਹੜੇ ਅਸੀਂ ਆ, ਅਸੀਂ ਲੋਕ ਆ, ਮੈਂ ਨਹੀਂ, ਸਾਰੇ ਤਰ ਉਹ ਪੀਸ ਭਾਲਦੇ ਆ, ਸ਼ਾਂਤੀ ਭਾਲਦੇ ਆ।
ਹੂੰ
ਸ਼ਾਮ ਨੂੰ ਦਸ ਮਿੰਟ ਹੁੰਦਾ ਨੱਚ ਨੱਚ ਟੱਪ ਲਈਏ ਡੀਜੇ ਤੇ,
ਤੁਹਾਨੂੰ ਲੱਗਦਾ ਪੰਜਾਬੀ ਸ਼ਾਂਤੀ ਭਾਲਦੇ ਹੁਣ?
ਨਹੀਂ ਸ਼ਾਂਤੀ ਭਾਲਦੇ ਆ ਜੀ। ਇੰਟਰਨਲੀ ਤੁਸੀਂ ਕਿਸੇ ਨਾਲ ਵੀ ਗੱਲ ਕਰਕੇ ਦੇਖੋ, ਬੜੇ ਬੜੇ ਲੋਕਾਂ ਨਾਲ, ਉਹ ਕਹਿੰਦੇ ਅਸੀਂ ਇਸ ਦੀਨ ਦੁਨੀਆ ਤੋਂ ਪਰੇ ਜਾਣਾ ਚਾਹੁੰਦੇ ਹਾਂ।
ਹੂੰ
ਕਿਉਂ ਇਹ ਪੰਜਾਬ ਛੱਡ ਕੇ ਲੋਕੀ ਬਾਹਰ ਜਾ ਰਹੇ ਆ? ਰੌਲਾ ਰੱਪਾ, ਐਨਵਾਇਰਮੈਂਟ, ਤੇ ਇਸੇ ਕਰਕੇ ਕਿ ਪੀਸਫੁਲ ਆ, ਕੋਈ ਹੌਰਨ ਨਹੀਂ, ਕੋਈ ਪੂੰ ਪਾ ਨਹੀਂ, ਅਲੱਗ-ਅਲੱਗ ਤਰ੍ਹਾਂ ਦੀਆਂ ਸਾਊਂਡਸ ਨਹੀਂ।
ਹੂੰ
ਇਹ ਨਹੀਂ ਕਿ ਮੈਂ ਘਰੇ ਡੈਕ ਲਾਇਆ ਹੋਇਆ ਤੇ ਚਾਰ ਗੁਆਂਢੀ ਜਿਹੜੇ ਪਰੇਸ਼ਾਨ ਹੁੰਦੇ।
ਨਹੀਂ, ਇੱਥੇ ਤਾਂ ਸਮੱਸਿਆ ਹੋਰ ਆ ਨਾ ਕਈ ਪਾਸਿਆਂ ਤੋਂ। ਇੱਥੇ ਹਰ ਗੱਡੀ ਦੇ ਪਿੱਛੇ ਤਾਂ ਲਿਖਿਆ ਹੋਇਆ ਹਾਰਨ ਵਜਾਓ, ਤੇ ਫਿਰ ਮਸਾਂ ਤਾਂ ਆਗਿਆਕਾਰੀ ਬਣੇ ਅਸੀਂ।
ਉਹ ਉਹ ਗੱਲ ਹੈਗੀ ਜੀ ਸਾਡੀ ਸਮਝ ਦੀ।
ਹਾਂ।
ਇੱਕ ਸ਼ੇਰ ਆ ਚਿਰਾਗਦੀਨ ਸਾਹਿਬ ਦਾ, ਉਸਤਾਦ ਦਾਮਨ ਦਾ, ਪੰਜਾਬੀ ਦੇ ਸ਼ਾਇਰ ਨੇ, ਕਹਿੰਦੇ ਸਮਝ ਆਉਂਦੀ ਏ ਸਮਝਾਉਂਦੀ ਏ, ਸਮਝ ਆਉਂਦੀ ਏ ਸਮਝਾਉਂਦੀ ਏ, ਇੱਕ ਭਾਗ ਬੰਦੇ ਨੂੰ ਲਾਉਂਦੀ ਏ।
ਹਾਂ। ਹੂੰ ਹੂੰ
ਸਮਝ ਆਉਂਦੀ ਏ ਸਮਝਾਉਂਦੀ ਏ, ਇੱਕ ਭਾਗ ਬੰਦੇ ਨੂੰ ਲਾਉਂਦੀ ਏ, ਕੀ ਕਰੀਏ ਬੇਸਮਝੀ ਦਾ, ਸਮਝ ਆਉਂਦੇ ਆਉਂਦੇ ਆਉਂਦੀ ਏ।
ਵਾਹ ਵਾਹ।
ਅਸੀਂ ਜੋ ਕੱਲ੍ਹ ਕੀਤਾ ਹੁੰਦਾ ਅਸੀਂ ਅੱਜ ਸੋਚਦੇ ਹਾਂ ਤੇ ਸੋਚਦੇ ਕਿ ਨਹੀਂ ਉਹ ਨਿਆਣ ਮੱਤ 'ਚ ਇਹ ਕੰਮ ਹੋ ਗਿਆ, ਮੈਂ ਅੱਜ ਸੋਚਦਾ ਤੇ ਅੱਜ ਮੈਂ ਇਹਨੂੰ ਇੱਦਾਂ ਥੋੜ੍ਹਾ ਬਿਹਤਰ ਕਰਕੇ ਕਰਦਾ।
ਹੂੰ ਹੂੰ
ਇਹ ਚੀਜ਼ਾਂ ਹੁੰਦੀਆਂ। ਸੋ ਸਿੱਖਣਾ ਬਾਬੇ ਨਾਨਕ ਦਾ ਜਿਹੜਾ ਵੱਡਾ ਫਲਸਫਾ ਸੀਗਾ, ਜਿਹੜੀ ਤੁਸੀਂ ਗੱਲ ਕੀਤੀ ਕਿ ਸਿੱਖਣਾ, ਇਸੇ ਕਰਕੇ ਅਸੀਂ ਸਿੱਖ ਹਾਂ ਤੇ ਸਿੱਖਦੇ ਤਾਂ ਅਸੀਂ ਹੈ ਨਹੀਂ।
ਹੂੰ
ਅਸੀਂ ਪਾਣੀ ਦੀ ਉਹ ਬੋਤਲ ਵਾਂਗੂ ਕਿ ਢੱਕਣ ਬੰਦ ਕੀਤਾ ਹੋਇਆ ਤਾਂ ਸਮੁੰਦਰ 'ਚ ਗੋਤੇ ਲਾ ਰਹੇ ਹਾਂ, ਉਹਦੇ ਵਿੱਚ ਪਾਣੀ ਇੱਕ ਮਿੱਕ ਨਹੀਂ ਹੋਣਾ। ਉਹ ਢੱਕਣ ਆਪਣਾ ਦਿਮਾਗ ਵਾਲਾ ਖੋਲ੍ਹਣਾ ਪੈਣਾ ਤਾਂ ਕਿ ਜੋ ਟਹਿਣਾ ਭਾਜੀ ਕਹਿ ਰਿਹਾ ਉਹ ਮੈਂ ਸਮਝ ਸਕਾਂ, ਉਹ ਚੋਂ ਜਿਹੜੀ ਗੱਲ ਮੈਨੂੰ ਚੰਗੀ ਲੱਗਦੀ ਉਹਨੂੰ ਮੈਂ ਅੰਦਰ ਵਸਾ ਸਕਾਂ।
ਹੂੰ
ਬਟ ਜੇ ਮੈਂ ਦਿਮਾਗ ਦਾ ਢੱਕਣ ਬੰਦ ਕੀਤਾ ਹੋਇਆ, ਫਿਰ ਜਿੰਨਾ ਮਰਜ਼ੀ ਮੈਂ ਟਹਿਣੇ ਭਾਈ ਦੇ ਲਾਗੇ ਰਵਾਂ, ਗੁਣੀ ਬੰਦਿਆਂ ਦੇ ਲਾਗੇ ਕਰਾਂ, ਮੇਰੇ ਦਿਮਾਗ 'ਚ ਕੁਛ ਨਹੀਂ ਪੈਣਾ।
ਬਹੁਤ ਮਿਹਰਬਾਨੀ ਬਾਈ ਜੀ।
ਬਹੁਤ ਬਹੁਤ ਧੰਨਵਾਦ।
ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਸਿਰਫ ਇੰਨਾ ਬਈ ਡਾਕਟਰ ਤੇਜਿੰਦਰ ਸਿੰਘ ਹਨੀ ਵਰਗੇ ਬਹੁਤ ਸਾਰੇ ਹੋਰ ਵੀ ਕਲਾਕਾਰ ਆ, ਇਹਨਾਂ ਨੂੰ ਵੀ ਪਿਆਰ ਦਿਓ ਤੇ ਉਹਨਾਂ ਨੂੰ ਵੀ ਪਿਆਰ ਦਿਓ। ਇੱਕ ਪਾਸੇ ਅਸੀਂ ਇਹ ਗੱਲ ਕਹਿੰਦੇ ਆ ਕਿ ਪੰਜਾਬੀ ਸੱਭਿਆਚਾਰ ਨੂੰ ਪਲੀਤ ਕੀਤਾ ਜਾ ਰਿਹਾ, ਸਾਡੀ ਬੋਲੀ ਨੂੰ ਵਿਗਾੜ ਰਹੇ ਆ, ਨਸ਼ਿਆਂ ਨੂੰ ਗੀਤਾਂ ਦੇ ਵਿੱਚ ਪਾਤਾ, ਗੁੰਡਾਗਰਦੀ ਗੀਤਾਂ ਦੇ ਵਿੱਚ ਆ ਗਈ, ਅਯਾਸ਼ੀ ਗੀਤਾਂ ਦੇ ਵਿੱਚ ਆ ਗਈ।
ਇਹ ਮਾੜੀ ਗੱਲ।
ਇਸ਼ਕ ਤੇ ਅਯਾਸ਼ੀ ਦੇ ਵਿੱਚ ਫਰਕ ਹੁੰਦਾ। ਅਯਾਸ਼ ਹੋਣਾ ਹੋਰ ਗੱਲ ਆ, ਇਸ਼ਕ ਹੋਣਾ ਹੋਰ ਗੱਲ ਆ। ਇਸ਼ਕ ਕਿਸੇ ਨਾਲ ਕਿਸੇ ਵੀ ਉਮਰ 'ਚ ਹੋ ਸਕਦਾ, ਵੈਸੇ ਤਾਂ ਅਯਾਸ਼ੀ ਵੀ ਅੱਜ ਕੱਲ੍ਹ ਕੋਈ ਕਿਸੇ ਵੀ ਉਮਰ 'ਚ ਕਰਦਾ, ਪਰ ਇਹਨਾਂ ਦੋਵਾਂ ਦੇ ਵਿੱਚ ਫਰਕ ਬਹੁਤ ਆ, ਜ਼ਮੀਨ ਅਸਮਾਨ ਦਾ ਅੰਤਰ ਆ।
ਬਿਲਕੁਲ,
ਆਪਾਂ ਕਹਿੰਦੇ ਵੀ ਕੁਦਰਤ ਦੇ ਨਾਲ ਅਯਾਸ਼ੀ ਨਹੀਂ ਹੋ ਸਕਦੀ, ਕੁਦਰਤ ਨਾਲ ਇਸ਼ਕ ਹੋ ਸਕਦਾ, ਮਾਪਿਆਂ ਦੇ ਨਾਲ ਇਸ਼ਕ ਹੋ ਸਕਦਾ, ਕੰਮ ਨਾਲ ਇਸ਼ਕ ਹੋ ਸਕਦਾ, ਕੰਮ ਨਾਲ ਅਯਾਸ਼ੀ ਨਹੀਂ ਹੋ ਸਕਦੀ।
ਯੈਸ,
ਸੋ ਮੇਰੀ ਬੇਨਤੀ ਹੈ ਜੀ ਕਿ ਜਿਹੜੇ ਇਸ਼ਕ ਕਰਦੇ ਆ ਨਾ ਕੁਦਰਤ ਨਾਲ, ਸੰਗੀਤ ਨਾਲ, ਪੜ੍ਹਾਈ ਨਾਲ, ਉਹਨਾਂ ਦੀ ਕਦਰ ਕਰਿਆ ਕਰੀਏ। ਬਾਈ ਜੀ ਆਪਦਾ ਫੋਨ ਨੰਬਰ ਵੀ ਦੱਸ ਦਿਓ ਜੇ ਕਿਸੇ ਨੇ ਇਹ ਗੱਲ ਚਾਹੁੰਦੇ ਹੋਏ ਵੀ ਭਾਈ ਡਾਕਟਰ ਤੇਜਿੰਦਰ ਦੇ ਕੋਲੋਂ ਰੂਹ ਦਾ ਹਾਣੀ ਗੀਤ ਸੁਣਨਾ, ਰੂਹ ਦਾ ਸਾਈਂ, ਜਾਂ ਹਾਣੀ ਬਣਾਂਗੇ ਤਾਂ ਸਾਈਂ ਬਣਾਂਗੇ, ਜਾਂ ਹੋਰ ਜਿਹੜੇ ਵੀ ਗੀਤ ਆ ਹਨਾ ਵੀ ਉਹ ਸੁਣਨੇ ਚੰਗੇ, ਤੇ ਫਿਰ ਅਸੀਂ ਫੋਨ ਦੀ ਟੱਲੀ ਖੜਕਾ ਦਈਏ।
ਬਿਲਕੁਲ। ਰੂਹ ਦਾ ਸਾਈਂ। ਵਾਹਿਗੁਰੂ। ਮੇਰਾ ਫੋਨ ਨੰਬਰ ਹੈ ਜੀ ਚੁਰਾਨਵੇਂ ਇੱਕ ਸੌ ਛਿਹੱਤਰ ਤਰੇਹਠ ਛੇ ਸੌ ਅੜਤਾਲੀ।
ਹੂੰ ਬਹੁਤ ਮਿਹਰਬਾਨੀ, ਬਹੁਤ ਧੰਨਵਾਦ ਬਾਈ ਜੀ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਬਹੁਤ ਸ਼ੁਕਰੀਆ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।